ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਧੰਦੀਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਅੱਜ ਦੀ ਵੀਡੀਓ ਬਹੁਤ ਖਾਸ ਵੀਡੀਓ ਆ। ਤਿੰਨ ਝੋਟੀਆਂ ਨੇ ਚੈੱਕ ਪਾਸ, ਪਹਿਲਣਾ ਸੂਣ ਵਾਲੀਆਂ ਨੇ ਤੇ ਆਪ ਵੀ ਟੌਪ ਦੇ ਸੀਮਨ ਦੀਆਂ ਨੇ, ਲੱਗਿਆ ਵੀ ਟੌਪ ਦਾ। ਤੇ ਜਿਹੜੀ ਖਾਸ ਗੱਲ ਇਹ ਰਹੂਗੀ ਵੀ ਇਹ ਹੈਗੀਆਂ ਨੇ ਘਰੇਲੂ ਸੱਜਣ ਕੋਲੇ, ਤੇ ਜਿਹੜਾ ਇਹਨਾਂ ਦਾ ਮਾਵਾਂ ਦਾ ਦੁੱਧ ਹੈ, ਕਿਸੇ ਦਾ ਪਹਿਲਣ ਦਾ ਅਠਾਰਾਂ ਕਿਲੋ ਆ, ਕਿਸੇ ਦਾ ਉੱਨੀ ਕਿਲੋ ਆ, ਕੋਈ ਵੀਹ ਪਲੱਸ ਵਾਲੀ ਆ। ਟੌਪ ਦੀਆਂ ਕੱਟੀਆਂ ਨੇ। ਤੇ ਇੱਕ ਗੱਲ ਸ਼ੁਰੂ 'ਚ ਹੀ ਦੱਸ ਦੇਣਾ, ਜਿਹੜਾ ਰੇਟ ਆ, ਰੇਟ ਵੀ ਸੱਜਣ ਇਹਨਾਂ ਦਾ ਚੰਗੀ ਕੀਮਤ ਵਾਲੀਆਂ ਨੇ ਵੀ ਬਾਈ ਕਹਿੰਦਾ ਸੱਠ ਸੱਤਰ ਅੱਸੀ ਨੱਬੇ ਵਾਲਾ ਸੱਜਣ ਫੋਨ ਨਾ ਮਿਲਾਵੇ ਕੋਈ, ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ। ਤੇ ਇਹਨਾਂ ਦੇ ਮਾਮਾ ਵੀ ਬਾਈ ਕੋਲ ਖੜੀਆਂ ਨੇ, ਡੀਐਨਏ ਤੱਕ ਦੀ ਬਾਈ ਦੀ ਗਾਰੰਟੀ ਰਹੂਗੀ। ਤੇ ਬਾਕੀ ਬਾਈ ਨਾਲ ਮਿਲਾ ਦੇਣਾ। ਆ ਜਾਓ ਜੀ। ਹੋਰ ਕੀ ਹਾਲ ਹੈ ਜੀ?
ਠੀਕ ਠਾਕ, ਵਧੀਆ ਵੀਰੇ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਆ ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਅੰਗਰੇਜ਼ ਸਿੰਘ ਵੀਰੇ, ਨੰਬਰ ਪਚਾਨਵੇਂ ਜ਼ੀਰੋ ਤੇਰਾਂ ਉੱਨੀ ਚਾਰ ਸੌ ਤੀਹ।
ਪਚਾਨਵੇਂ ਜ਼ੀਰੋ ਤੇਰਾਂ ਉੱਨੀ ਚਾਰ ਸੌ ਤੀਹ। ਅੰਗਰੇਜ਼ ਭਾਈ, ਆਪਣੇ ਕੋਲ ਕਿੰਨੇ ਦੁੱਧ ਤੋਂ ਲਾ ਕੇ ਕਿੰਨੇ ਦੁੱਧ ਦੀਆਂ ਮੱਝਾਂ ਨੇ ਇਸ ਟਾਈਮ?
ਇਹਨੇ ਆਪਣੇ ਕੋਲੇ ਅਠਾਰਾਂ ਤੋਂ ਲੈ ਕੇ ਛੱਬੀ ਕਿਲੋ ਤੱਕ ਨੇ ਜੀ।
ਛੱਬੀ ਕਿਲੋ?
ਹਾਂ ਵੀਰੇ।
ਛੱਬੀ ਆਪਾਂ ਚਵਾਇਆ ਕਿਤੇ ਫਿਰ?
ਵੀਰੇ ਸਰਕਾਰੀ ਚਵਾਈ ਚੱਲ ਰਹੀ ਹੈਗੀ, ਉਹਦੀਆਂ ਨੌ ਚਵਾਈਆਂ ਹੋ ਗਈਆਂ।
ਠੀਕ ਆ, ਹਰ ਮਹੀਨੇ ਹੁੰਦੀ ਆ?
ਹਰ ਮਹੀਨੇ ਵੀਰੇ।
ਠੀਕ ਆ ਗੱਲ। ਤੇ ਅੱਜ ਆਪਾਂ ਤਿੰਨ ਕੱਟੀਆਂ ਵੇਚਣੀਆਂ ਹਨਾ, ਕਹਿ ਲਈਏ ਚੈੱਕ ਪਾਸ ਹੀ ਨੇ ਤਿੰਨੇ।
ਹਾਂ ਵੀਰੇ, ਚੈੱਕ ਪਾਸ ਨੇ ਵੀਰੇ, ਆਪਣੀ ਤਸੱਲੀ ਹੈਗੀ, ਜਿਹੜਾ ਬਾਈ ਲੈ ਕੇ ਜਾਓ ਆਪਣੇ ਘਰੇ ਚੈੱਕ ਕਰਵਾ ਕੇ ਲੈ ਜਾਵੇ।
ਤੇ ਸ਼ੁਰੂਆਤ ਕਿੱਥੋਂ ਕਰੀਏ? ਠੀਕ ਹੈ, ਹਾਂ ਉਹ ਇੱਥੇ ਹੀ ਕਰਾ ਕੇ ਲੈ ਜੇ ਹਨਾ, ਬਾਅਦ ਚੋਂ ਰੌਲੇ ਵਾਲਾ ਸਿਸਟਮ ਨਾ ਹੋਵੇ।
ਹਾਂ ਵੀਰੇ, ਨਾ
ਤੇ ਸ਼ੁਰੂਆਤ ਫਿਰ ਆਹ ਕੱਟੀ ਤੋਂ ਕਰ ਦਈਏ।
ਹਾਂ ਵੀਰੇ।
ਆ ਮਾਰ ਗੈਰੀ ਕੈਮਰਾ, ਇੱਕ ਵਾਰੀ ਲੰਬਾਈ ਲੰਬੂਈ ਦਿਖਾ ਦੇ, ਬਾਡੀ ਬੂਡੀ ਤੇ ਸਿੰਗਾਂ ਦਾ ਡਿਜ਼ਾਈਨ ਹਰੇਕ ਪੱਖ ਤੋਂ ਚੈੱਕ ਕਰਾ ਦੇ ਕੱਟੀ। ਅੰਗਰੇਜ਼ ਬਾਈ, ਕਿਹੜੇ ਸੀਮਨ ਦੀ ਆ ਇਹ?
ਇਹ ਵੀਰੇ ਆਪ ਹੈਗੀ ਹੈਗੀ ਰੁਸਤਮ ਹਿੰਦ ਦੀ।
ਗਾਰੰਟੀ ਰਹੂਗੀ ਡੀਐਨਏ ਤੱਕ ਦੀ?
ਹਾਂ ਵੀਰੇ, ਆਪਣੇ ਕੋਲ ਮਾੜਾ ਸੀਮਨ ਨੇ, ਆਪਾਂ ਮੱਝਾਂ ਵਾਲੇ ਸੈਕਸਡ ਸੀਮਨ ਲਾਉਂਦੇ ਆ ਇੰਨੇ ਮਹਿੰਗੇ ਯਾਰ, ਰੁਸਤਮ ਹਿੰਦ ਦਾ ਸੌ ਰੁਪਏ ਦਾ ਸੀਮਨ।
ਠੀਕ ਹੈ, ਠੀਕ ਹੈ ਗੱਲ। ਆਪ ਰੁਸਤਮ ਹਿੰਦ ਦੀ।
ਹਾਂ ਵੀਰੇ।
ਤੇ ਅੱਗੇ ਲੱਗਿਆ ਕਿਹੜਾ ਇਹਨੂੰ?
ਇਹਦੇ ਲੱਗਿਆ ਹੋਇਆ ਹੈਗਾ ਅੱਗੇ ਵੀਰੇ ਬੇਤਾਬ, ਤਿੰਨ ਮਹੀਨਿਆਂ ਦੀ ਚੈੱਕ ਪਾਸ ਹੈਗੀ ਇਹ।
ਬੇਤਾਬ ਲਾਡੋ ਮੱਝ ਵਾਲਾ। ਠੀਕ ਹੈ ਜੀ।
ਇਹ ਦੰਦ ਹੋਣੀ ਤੋੜਿਆ ਇਹਨੇ, ਇਹ ਹੋਊਗੀ ਫਰਵਰੀ ਚ ਦੋ ਸਾਲ ਦੀ ਵੀਰੇ।
ਅੱਛਾ, ਦੋ ਸਾਲ ਤੋਂ ਦੋ ਤਿੰਨ ਮਹੀਨੇ ਵੀ ਮਤਲਬ ਗਰੋਥ ਕਰਕੇ ਖਰਾਕ ਕਰਕੇ ਕਹਿ ਸਕਦੇ ਹਾਂ ਨਾ।
ਹਾਂ ਦੰਦ ਸਿੱਟ ਗਈ ਵੀਰੇ, ਜਿਵੇਂ ਮਰਜ਼ੀ ਲਾ ਲੈ।
ਤੇ ਆਏ ਤਾਂ ਨਹੀਂ ਹਲੇ ਤਾਜ਼ੇ ਸੱਟਿਆ।
ਇਹਦੀ ਮਾਂ ਦੁਬਾਰੇ ਨੂੰ ਵੀ ਖੀਰੀ ਗੱਭਣ ਹੋ ਗਈ ਸੀ।
ਠੀਕ ਆ ਗੱਲ। ਕਿੰਨੇ ਦੇ ਉੱਤੇ ਚੱਲਦੀ ਰਹੀ ਹੈ?
ਇਹਦੀ ਮਾਂ ਨੇ ਵੀਰੇ ਆਪਣੇ ਕੋਲੇ ਪੰਦਰਾਂ ਕਿਲੋ ਤੱਕ ਕੱਢਿਆ, ਖੀਰੀ ਸੂਈ ਸੀ, ਖੀਰੀ ਨੇ ਵੀਰੇ।
ਖੀਰੀ ਨੇ। ਆ ਤੋਰ ਖੋਲ ਕੇ ਇਹਨੂੰ ਲੈ ਇੱਕ ਵਾਰੀ ਸੱਜਣੋ, ਤੁਰਦੀ ਦੀ ਜੱਜਮੈਂਟ ਤੁਹਾਨੂੰ ਕਰਾ ਦੂੰਗਾ। ਤੋਰ ਚੋਬਰਾ ਖੋਲ ਕੇ, ਕੱਦ ਵੀ ਫੁੱਲ ਆ, ਲੰਬੀ ਵੀ ਫੁੱਲ ਆ ਤੇ ਬਾਡੀ ਦੀ ਬਣਤਰ ਵੀ ਬਹੁਤ ਕਮਾਲ ਦੀ ਆ। ਤੇ ਜਿਹੜਾ ਸਿੰਘ ਆ, ਸਿੰਘ ਦਾ ਓਰੀਜਨਲ ਆ ਗਿਆ ਤੇ ਆ ਗਿਆ ਬਿਲਕੁਲ ਬੰਦ ਸਿੰਘ ਕਹਿ ਲਈਏ। ਤਿੰਨ ਮਹੀਨਿਆਂ ਦੀ ਚੈੱਕ ਪਾਸ, ਆਪ ਵੀ ਟੌਪ ਦੇ ਸਿਮਣ ਦੀ ਤੇ ਲੱਗਿਆ ਵੀ ਟੌਪ ਦੀ ਆ ਇਹਦੇ। ਆਪ ਬਾਈ ਕਹਿੰਦਾ ਰੁਸਤਮ ਹਿੰਦ ਦੀ ਆ।
ਵੀਰੇ ਹਾਈਟ ਹੂਟ ਬਹੁਤ ਜ਼ਿਆਦਾ ਵੱਡੀ ਹੈ,
ਹਾਂ, ਤੇ ਲੱਗਿਆ ਇਹਦੇ ਬੇਤਾਬ ਆ। ਤੇ ਜਿੰਨੇ ਕੁ ਦੀ ਇਹ ਮੰਨ ਲਓ ਵੀ ਜਿੰਨੇ ਕੁ ਦੀ ਅੱਜ ਇਹਨੂੰ ਖਰੀਦੋਗੇ ਤੁਸੀਂ, ਡਬਲ ਜੇ ਰੁਪਈਏ ਬਈ ਹਨਾ, ਘੱਟ ਤੋਂ ਘੱਟ ਡਬਲ ਜੇ ਰੁਪਈਆਂ ਦੇ ਨੇੜੇ ਹੀ ਲਾ ਦੂਗੀ।
ਮੱਝਾਂ ਤੋਂ ਵੀ ਉੱਪਰ ਹੈ ਹੁਣ ਵੀ। ਹਾਂ ਵੀਰੇ, ਵੀਰੇ ਮੱਝਾਂ ਤੋਂ ਤਾਂ ਹੁਣ ਵੀ ਉੱਚੀ ਹੈਗੀ, ਚੰਗੀ ਮੱਝ ਤੋਂ ਉੱਚੀ ਹੈ, ਵੱਡੀ ਮੱਝ ਤੋਂ।
ਠੀਕ ਹੈ ਗੱਲ। ਤੇ ਬਾਕੀ ਬਾਈ ਲਈ ਆਉਂਦਾ, ਉਹਦੇ ਕੱਦ ਦੇ ਹਿਸਾਬ ਨਾਲ ਆਈਡੀਆ ਵੀ ਲਾ ਲਿਓ, ਫੁੱਲ ਵੱਡੇ ਕੱਦ ਕਾਠ ਦੀ ਇਹ ਹੋਊਗੀ।
ਆ
ਆ ਲੈ ਚੱਲ ਇਹਨੂੰ, ਲੈ ਚੱਲ,
ਦੰਦ ਹਜੇ ਸਿੱਟੇ ਹੀ ਆ ਵੀਰੇ ਇੱਕ ਪਰਸੋਂ ਕਾ।
ਖੀਰੀ ਇਹ ਮੰਨ ਸਕਦੇ ਆ।
ਠੀਕ ਹਾਂ ਵੀਰੇ,
ਤੇ ਬਾਕੀ ਸੁਭਾਅ ਦੀ ਠੰਡੀ ਆ ਨਾ, ਆ ਸੁਭਾਅ ਦੀ ਆ ਗਈ ਠੰਡੀ ਸੀਲ ਆ।
ਪੂਰੀਆਂ ਠੰਡੀਆਂ ਨੇ ਵੀਰੇ, ਖੁੱਲੀਆਂ ਰਹਿੰਦੀਆਂ ਰਹੀਆਂ ਨੇ ਵੀਰੇ ਪਹਿਲਾਂ।
ਠੀਕ ਹੈ ਜੀ।
ਇਹ ਘੁਮਾ ਕੇ ਬੰਦੇ ਇੱਥੇ। ਤੇ ਥਣ ਸਿੰਗਲ ਚਾਰ ਚਾਰ ਹੀ ਨੇ ਸਾਰੀਆਂ ਦੇ, ਆਲਤੂ ਫਾਲਤੂ ਤਾਂ ਨਹੀਂ ਕਿਸੇ ਦੀ।
ਵੀਰੇ। ਹਾਂ, ਆਪਾਂ ਚੈੱਕ ਝੋਲੀ ਝਾਲੀ ਸਾਰਾ ਕੁਝ ਚੈੱਕ ਕਰਾ ਦਿੰਦੇ ਹਾਂ ਬੰਦੇ ਨੂੰ।
ਠੀਕ ਹੈ ਗੱਲ। ਤੇ ਖੁਰਾਕ ਇਹਨਾਂ ਦੀ ਕੀ ਰਹਿੰਦੀ ਹੈ ਜ਼ਿਆਦਾਤਰ ਫਿਰ?
ਖੁਰਾਕ ਵੀਰੇ ਜਾਂ ਤਾਂ ਆਪਣਾ ਬੜੇਵਿਆਂ ਦੀ ਖਲ, ਛੋਲਿਆਂ ਦਾ ਖੰਡਾ, ਛੋਲਿਆਂ ਦੀ ਚੂਰੀ ਇਹੀ ਹੈ।
ਠੀਕ ਹੈ, ਠੀਕ ਹੈ ਗੱਲ, ਕਿਉਂਕਿ ਭਰਾ ਕਈ ਮੈਂ ਕਿਹਾ ਪੁੱਛ ਲੈਣਗੇ।
ਪਹਿਲਾਂ ਦੁੱਧ ਦੱਧ ਵੀ ਚੰਗਾ ਪਿਆਉਂਦੇ ਆ ਵੀਰੇ ਛੇ ਮਹੀਨਿਆਂ ਤੱਕ, ਚੰਗੀ ਸੇਵਾ ਤੇ ਪਾਲੀਆਂ ਹੋਈਆਂ ਨੇ ਵੀਰੇ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਇੱਥੋਂ ਗੈਰੀ ਵਿਊ ਕਰਕੇ ਦਿਖਾ ਦੀ, ਥੋੜਾ ਜਿਹਾ ਡਰੂਗੀ ਜ਼ਿਆਦਾ ਨੇੜ ਨਾ ਲਾਈ ਕੈਮਰਾ। ਵੀ ਕੱਦ ਕਾਠ ਵਾਲੀ ਕੋਈ ਘਾਟ ਨਹੀਂ ਹੈਗੀ ਤੇ ਬਾਕੀ ਥੱਲੇ ਵਾਲਾ ਸਿਸਟਮ ਵੀ ਬਾਈ ਕਹਿੰਦਾ ਚੈੱਕ ਕਰਾ ਦੇਣਾ। ਬਾਕੀ ਜਿਹੜਾ ਸੱਜਣ ਆਊਗਾ, ਇੱਕ ਖਾਸ ਗੱਲ ਇਹ ਰਹੂਗੀ ਵੀ ਚੈੱਕ ਪਾਸ ਬਾਈ ਕਹਿੰਦਾ ਆਪਣੇ ਘਰ ਹੀ ਕਰਾ ਕੇ ਲੈ ਜਿਓ, ਘਰ ਘਰ ਦੀ ਓਟ ਰਹੂਗੀ, ਕਿਉਂਕਿ ਕਈ ਵਾਰੀ ਪਸ਼ੂ ਹਨਾ ਉੱਨੀ ਇੱਕੀ ਗੱਡੀ ਚੜ੍ਹ ਕੇ ਸੌ ਸਮੱਸਿਆ ਹੋ ਜਾਂਦੀ ਆ।
ਹਾਂ ਵੀਰੇ, ਥਣਾ ਥੋਣਾ ਦਾ ਗੈਪ ਵੀਰੇ, ਝੋਲ ਝਾਲ ਸਾਰੀਆਂ ਪੂਰੀ ਫੁੱਲ ਹੈ।
ਰੇਟ ਕੀ ਰਹਿਣਾ ਇਹਨਾਂ ਦਾ?
ਰੇਟ ਵੀਰੇ ਫੋਨ ਤੇ ਕਰਾਂਗੇ, ਦੇਵਾਂਗੇ ਵੀਰੇ ਚੰਗੀ ਕੀਮਤ 'ਚ ਚੰਗੀ।
ਠੀਕ ਆ ਗੱਲ ਆ। ਕੀਮਤ ਮੈਂ ਤੁਹਾਨੂੰ ਸਟਾਰਟਿੰਗ 'ਚ ਹੀ ਕਿਹਾ ਸੀ ਵੀ ਚੰਗੀ ਕੀਮਤ ਰਹੂ।
ਹਾਂ ਵੀਰੇ,
ਤੇ ਇਹਦੀ ਮਾਂ ਹੈਗੀ ਆਪਣੇ ਕੋਲੇ?
ਇਹਦੀ ਮਾਂ ਵੀਰੇ ਵੇਚਤੀ ਤੇ ਉਹ ਦੋਨਾਂ ਦੀ ਮਾਂ ਆਪਣੇ ਕੋਲ ਹੈਗੀਆਂ ਨਾ, ਇਹਦੀ ਫੋਟੋਆਂ ਹੈਗੀਆਂ, ਵੀਡੀਓ ਨਹੀਂ ਹੈਗੀ ਦੀ ਵੀਰੇ ਇਹਦੀ ਮਾਂ ਦੀ।
ਉਹਨਾਂ ਦੀਆਂ ਹੈਗੀਆਂ। ਠੀਕ ਠੀਕ ਹੈ ਗੱਲ। ਆਰਡਰ ਕੁਆਲਿਟੀ ਦੀਆਂ ਆ ਉਹ ਚੀਜ਼ ਦੀ ਬਾਈ ਕਹਿੰਦਾ।
ਹਾਂ ਵੀਰੇ, ਉਹਦੇ ਤਾਜੀ ਸੂਈ ਸੂਈ ਦੀਆਂ ਫੋਟੋਆਂ ਨੇ ਉਹਦੇ।
ਠੀਕ ਹੈ ਜੀ। ਆ ਉਹ ਚੀਜ਼ ਦੀ ਤਸੱਲੀ ਬਾਈ ਕਹਿੰਦਾ ਹਰੇਕ ਪੱਖ ਤੋਂ ਕਰਾ ਦਾਂਗੇ।
ਹਾਂ ਵੀਰੇ।
ਜਦੋਂ ਪਹਿਲਣ ਨੇ ਸੂਣਾ, ਜਿਵੇਂ ਤੁਹਾਨੂੰ ਮੈਂ ਕਹਿਣਾ ਹੁੰਦਾ ਨਾ, ਕਪੈਨ ਜਿੱਡੀ ਹੋ ਕੇ ਸੂਗੀ ਪਹਿਲਣ। ਤੇ ਹੁਣ ਆ ਜਾ ਗੈਰੀ ਦੋ ਨੰਬਰ ਵਾਲੀ, ਤੇ ਹੁਣ ਮਾਰਦੇ ਆ ਕੱਟੀ ਤੇ ਕੈਮਰਾ। ਝੋਲ ਝੂਲ ਬਲ ਬੋਲੇ ਨੂੰ ਵੀ ਚੰਗੇ ਆ ਥੱਲੇ, ਇੱਥੋਂ ਕਰ ਸਕਦੇ ਹੋ ਚੈੱਕ। ਇਹ ਕਿਹੜੇ ਸੀਮਨ ਦੀ ਆ ਗਈ ਬਾਈ?
ਵੀਰੇ ਇਹ ਹੈਗੀ ਐਚ ਐਲ ਡੀ ਬੀ ਦੀ, ਇਹ ਆਪਾਂ ਮੱਝ ਹਰਿਆਣੇ ਤੋਂ ਲਿਆਂਦੀ ਸੀਗੀ।
ਠੀਕ ਹੈ ਗੱਲ ਆ। ਕੋਈ ਨਹੀਂ ਕੋਈ ਨਹੀਂ, ਤੋਰ ਦੇ ਪਰੇਸ਼ਾਨ ਨਾ ਕਰ।
ਆਪਾਂ ਨੂੰ ਉਹਨਾਂ ਨੇ ਪਹਿਲਾ ਸੂਆ ਕਹਿ ਕੇ ਦਿੱਤੀ ਸੀ, ਆਪਾਂ ਦੂਜਾ ਮੰਨ ਕੇ ਲੈਤੀ ਸੀ।
ਠੀਕ ਹੈ ਜੀ, ਤੋਰ ਬਾਈ।
ਚਾਰ ਦੰਦ ਦਾ ਅਠਾਰਾਂ ਕਿਲੋ ਦੁੱਧ ਸੀਗਾ ਵੀਰੇ। ਹਾਂ ਵੀਰੇ, ਹਾਂ ਇਹ ਮਗਰ ਦੀ ਇਹਦੀ ਵੀਡੀਓ ਵੀ ਹੈਗੀ ਹੈਗੀ ਉੱਥੇ ਦੀ ਵੀ ਹੈਗੀ।
ਚਾਰ ਦੰਦ ਦਾ ਅਠਾਰਾਂ ਕਿੱਲੋ। ਠੀਕ ਹੈ,
ਇਹਦੀ ਮਾਂ ਹੁਣ ਆਪਣੇ ਕੋਲ ਵੀ ਖੜੀ ਹੈਗੀ ਵੀਰੇ।
ਇਸ ਟਾਈਮ ਹੈਗੀ ਆਪਣੇ ਕੋਲ
ਹਾਂ ਵੀਰੇ, ਉਹ ਲੇਟ ਗੱਭਣ ਹੋਈ ਸੀ ਦੂਜੀ ਵਾਰ ਨੂੰ, ਹੁਣ ਉਹ ਸੱਤ ਮਹੀਨਿਆਂ ਦੀ ਗੱਭਣ ਹੈ ਦੁਬਾਰੇ ਦੀ ਵੀਰੇ।
ਸੱਤ ਮਹੀਨਿਆਂ ਦੀ ਗੱਭਣ ਤੇ ਚਾਰ ਦੰਦ ਦਾ ਜਿਹੜਾ ਰਿਕਾਰਡ ਆ, ਰਿਕਾਰਡ ਹੈਗਾ ਸੱਜਣੋ ਅਠਾਰਾਂ ਕਿੱਲੋ ਦਾ। ਤੇ ਜਿਹੜੇ ਭਰਾ ਕਹਿੰਦੇ ਆ ਵੀ ਕੱਟੀਆਂ ਲੈਣੀਆਂ
ਇਹਦੀ ਉਮਰ ਹੋਊਗੀ ਵੀਰੇ ਵੀਹ ਕੁ ਮਹੀਨੇ।
ਤੇ ਲੈਣੀਆਂ, ਜਿਵੇਂ ਕਹਿੰਦੇ ਆ ਭਰਾ ਵੀ ਕੁਆਲਿਟੀ ਵਾਲੀਆਂ, ਡੀ ਐਨ ਏ ਤੱਕ ਦੀ ਬਾਈ ਕਹਿੰਦਾ ਗਾਰੰਟੀ ਰਹੂਗੀ। ਆਪ ਐਗਜ਼ੈਕਟ ਨੰਬਰ ਪਤਾ ਐਚ ਐਲ ਡੀ ਬੀ ਦੇ ਕਿਹੜੇ ਸੀਮਨ ਦਾ?
ਇਹਦਾ ਨੰਬਰ ਵੀਰੇ ਆਪਣਾ ਪੁੱਛਿਆ ਦੀ ਲਿਖਿਆ ਹੋਇਆ, ਇਹਦਾ ਦੱਸ ਦਿਆਂਗੇ ਦੇਖ ਕੇ, ਡੇਅਰੀ ਤੇ ਲਿਖਿਆ ਹੋਇਆ ਹੈਗਾ ਵੀਰੇ ਆਪਣਾ।
ਠੀਕ ਹੈ ਗੱਲ, ਕਮਾਲ ਆ ਬਾਈ ਇੱਥੋਂ। ਤੇ ਗੱਬਣ ਕਿਹੜੇ ਤੋਂ ਆ ਇਹ?
ਗੱਭਣ ਇਹਦੇ ਵੀਰੇ ਸੇਰਸਾ ਲੱਗਿਆ ਹੋਏਗਾ।
ਸ਼ੇਰ ਸ਼ਾਹ। ਉਤਲੇ ਬੰਨੇ ਹੋ ਜਾ ਬਾਈ, ਪਰਲੇ ਬੰਨੇ ਹੋ ਜਾ, ਇਹ ਪਰਲੇ ਬੰਨੇ ਹੋ ਜਾ, ਇਧਰਲੇ ਬੰਨੇੋਂ ਦਿਖਾ ਦੀ ਗਰੀ ਮਾਰ ਕੇ ਕੈਮਰਾ। ਉਹੀ ਗੱਲ ਆ ਵੀ ਨੌਕਰੀਆਂ ਬਸ਼ੇਰੀਆਂ ਵਰਗੀਆਂ ਕੱਟੀਆਂ ਦਿਖਾ ਦਾਂਗੇ ਤੁਹਾਨੂੰ, ਟੌਪ ਕੁਆਲਿਟੀ ਦਾ ਬਿਲਕੁਲ। ਆ ਮੂਹਰਾ ਫੜ ਕੇ ਲਿਆ, ਆ ਲਿਆ ਲਿਆ ਲਿਆ।
ਤੋਰ ਲਿਆ ਸਰੇ,
ਤੇ ਕੱਦ ਕੱਦ ਕਾਠ ਸੋਹਣਾ ਕਰ ਜਾਣਗੇ।
ਤੋਰਿਆ ਤੋਰਿਆ।
ਕਿੰਨੀ ਉਮਰ ਦੱਸਿਆ ਬਾਈ ਦੀ?
ਇਹਦੀ ਵੀਰੇ ਵੀਹ ਕੁ ਮਹੀਨਿਆਂ ਦੀ ਉਮਰ ਹੈਗੀ।
ਵੀਹ ਮਹੀਨਿਆਂ ਦੀ।
ਹਾਂਜੀ,
ਤੇ ਬਾਕੀ ਉਹੀ ਗੱਲ ਆ, ਪਿੰਡੇ ਤੋਂ ਮੱਖੀ ਤਿਲਕਣ ਵਾਲਾ ਸਿਸਟਮ ਹੀ ਕਰਿਆ ਪਿਆ ਨਾ। ਖੁਰਾਕ ਖਰੂਕ ਚੰਗੀ ਆ ਆਪਣੀ, ਸੇ ਚੰਗੀ ਸੇਵਾ ਸੰਭਾਲ ਨਾਲ ਹੀ ਚੰਗਾ ਪਸ਼ੂ ਧਨ ਤਿਆਰ ਹੁੰਦਾ।
ਰੇਸ ਬੰਦ ਵੀਰੇ, ਸੇਵਾ ਤਾਂ ਆਪਣੇ ਸਾਰੇ ਜਾਨਵਰਾਂ ਦੀ ਫੁੱਲ ਹੈ।
ਇਹ ਖੇ ਤਾਂ ਮੇਰਾ ਖਿਆਲ ਆ ਖੀਰੀਆਂ 'ਚ ਹੀ ਸੂਪੂ ਬਾਈ ਫਿਰ ਪਹਿਲਣ।
ਹਾਂ ਵੀਰੇ, ਉਹ ਸਤਾਈ ਅਠਾਈ ਮਹੀਨਿਆਂ ਦੀ, ਇਹ ਦੋ ਮਹੀਨਿਆਂ ਦੀ ਗੱਭਣ ਹੋਊਗੀ, ਖੀਰੀਆਂ ਚ ਸੂਣਗੀਆਂ ਇਹ ਦੋਨੇ ਵੀਰੇ।
ਠੀਕ ਹੈ ਗੱਲ। ਤੇ ਗਹਿਰੀ ਬਾਡੀ ਬੂਡੀ ਕਰਾ ਦੀ ਚੈੱਕ ਇਹਦੀ ਇੱਥੋਂ, ਆ ਆ ਚੀਜ਼ ਤੋਂ ਆ ਚੀਜ਼ ਦਾ ਗੈਪ ਦਿਖਾ ਦੀ ਤੇ ਉੱਤੋਂ ਚੜਾਈ ਦਿਖਾ ਦੀ।
ਮਾਲੀ ਪਤਲੀ ਆ ਚਮੜੀ ਚਮੜੀ ਵੀਰੇ।
ਕਲਰ ਕੁਲਰ ਮੈਂ ਇਹਦਾ ਇਹ ਕਹਿ ਸਕਦਾ ਵੀ ਯਾਰ ਬੜਾ ਗਹਿਰਾ ਕਾਲਾ ਆ ਗਿਆ, ਜੈਡ ਬਲੈਕ, ਕਿਉਂਕਿ ਐਚ ਐਲ ਡੀ ਬੀ ਦੇ ਸੀਮਨ ਦੀਆਂ ਤਕਰੀਬਨ ਜਿੰਨੀਆਂ ਕੁ ਕੱਟੀਆਂ ਆਉਂਦੀਆਂ ਟੌਪ ਰਿਕਾਰਡ ਦੀ ਆਉਂਦੀਆਂ, ਤੇ ਜਿੰਨੀਆਂ ਕੁ ਦੁੱਧ ਚਬਾਈ 'ਚ ਮੱਝਾਂ ਲੱਗਦੀਆਂ ਨਾ ਮੇਲਿਆਂ ਤੇ, ਜ਼ਿਆਦਾਤਰ ਉਹ ਸਰਕਾਰੀ ਸੀਮਨ ਚੋਂ ਨਿਕਲ ਕੇ ਆਉਂਦੀਆਂ, ਜਿਹੜੀਆਂ ਚੰਗੇ ਰਿਕਾਰਡ ਵਾਲੀਆਂ ਆਉਂਦੀਆਂ ਨੇ।
ਝੋਲ ਝੋਲ ਦੇਖ ਲੈ ਵੀਰੇ।
ਤੇ ਇਹਦੀ ਮਾਂ ਦਾ ਕਿੰਨਾ ਦੁੱਧ? ਚਾਰ ਦੰਦ ਦਾ ਅਠਾਰਾਂ ਕਿਲੋ ਤੋਂ।
ਅਠਾਰਾਂ ਕਿਲੋ ਵੀਰੇ, ਉਹਦੀ ਵੀਡੀਓ ਵੀ ਆਪਣੇ ਕੋਲੇ। ਸੱਤ ਮਹੀਨਿਆਂ ਦੀ ਗੱਭਣ, ਹਜੇ ਵੀ ਦੁੱਧ ਦੇ ਰਹੀ ਹੈ, ਪੰਜ ਛੇ ਕਿਲੋ ਦੁੱਧ ਦੇ ਵੀਰੇ। ਬਸ ਹੁਣ ਛੱਡਣੀ ਹੈ ਜੀ, ਗੱਭਣ ਲੇਟ ਹੋਈ ਹੈ।
ਠੀਕ ਆ ਗੱਲ। ਤੇ ਹੁਣ ਗੈਰੀ ਮਾਰਦੇ ਤਿੰਨ ਨੰਬਰ ਵਾਲੀ ਤੇ ਕੈਮਰਾ। ਇਹਦਾ ਸਿੰਗ ਸੁੰਗ ਦਾ ਬਾਹਲਾ ਬੰਦਾ ਯਾਰ, ਜਮੀ ਨਾਲ ਹੀ ਆ ਗਿਆ। ਇਹ ਕਿਹੜੇ ਦੀ ਆ ਗਈ?
ਇਹ ਵੀਰੇ ਟਿਕੈਤ ਦੀ, ਐਲ ਡੀ ਐਫ ਵਾਲੇ ਦੀ।
ਲక్ష్ਮੀ ਡੈਰੀ ਫਾਰਮ ਵਾਲਿਆਂ ਦੇ ਟਿਕੈਤ ਦੀ।
ਹਾਂ ਵੀਰੇ।
ਤੋਰ ਬਾਈ ਖੋਲ ਕੇ ਇਹਨੂੰ ਵੀ। ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹ ਵੀਰੇ ਉੱਨੀ ਕੁ ਮਹੀਨਿਆਂ ਦੀ ਹੈ।
ਇੱਧਰਲੀ?
ਇਹ ਹੋਏਗੀ ਵੀਹ ਮਹੀਨਿਆਂ ਦੀ ਵੀਰੇ।
ਇਹ ਵੀਹ ਦੀ ਤੇ ਇਹ ਉੱਨੀ ਮਹੀਨਿਆਂ ਦੀ। ਆਹ ਇੱਕ ਨੰਬਰ ਵਾਲੀ ਕਿੰਨੇ ਮਹੀਨਿਆਂ ਦੀ ਹੋਊਗੀ ਫਿਰ?
ਉਹ ਵੀਰੇ ਫਰਵਰੀ ਚ ਦੋ ਸਾਲ ਦੀ ਹੋ ਜਾਊਗੀ ਉਹ, ਬਾਰਾਂ ਤੇਰਾਂ ਫਰਵਰੀ ਨੂੰ ਸੂਈ ਸੀ ਮੱਝ।
ਠੀਕ ਆ ਗੱਲ। ਤੇ ਇਹ ਬਾਈ ਕਹਿੰਦਾ ਸਿਰਫ ਤੇ ਸਿਰਫ ਅਠਾਰਾਂ ਮਹੀਨੇ ਦੇ ਗੱਭਣ। ਕਿੰਨੇ ਕਿੰਨੇ ਟਾਈਮ ਦੀਆਂ ਨੇ ਦੋਨੇ, ਦੋ ਨੰਬਰ ਤੇ ਤਿੰਨ ਨੰਬਰ ਵਾਲੀ?
ਵੀਰੇ ਇਹ ਦੋ ਮਹੀਨਿਆਂ ਤੋਂ ਦੋ ਤਿੰਨ ਦਿਨ ਘੱਟ ਹੋਣਗੇ, ਚੈੱਕ ਹੋ ਗਈਆਂ।
ਚੈੱਕ ਪਾਸ ਹੋ ਗਈਆਂ।
ਹੋ ਗਈਆਂ ਵੀਰੇ।
ਠੀਕ ਆ ਗੱਲ। ਤੇ ਥਣ ਸਿੰਗਲ ਚਾਰ ਹੀ ਆ ਗਏ ਇਹਦੇ ਵੀ?
ਹਾਂ ਵੀਰੇ, ਇਹ ਅੱਠ ਇੱਕ ਦੇ ਅੱਠ ਤਰੀਕ ਨੂੰ ਟੀਕਾ ਲਵਾਇਆ ਹੋਇਆ, ਇੱਕ ਦੇ ਸੱਤ ਨੂੰ ਵੀਰੇ।
ਹਾਂਜੀ, ਇਹਦੇ ਵੀ ਉਹੀ ਲੱਗਿਆ ਕਹਿੰਦਾ ਸ਼ੇਰ ਸਾਹਿਬ।
ਹਾਂ, ਦੋਨਾਂ ਦੇ ਸ਼ੇਰ ਸਾ ਲੱਗਿਆ ਵੀਰੇ ਇਹਨਾਂ ਦੇ।
ਇਹ ਚੰਗੇ ਰਿਕਾਰਡ ਵਾਲਾ ਬੁੱਲ ਆ ਗਿਆ।
ਵੀਰੇ ਚਾਹੇ ਉਹਦਾ ਆਪਣੇ ਸਣਸਣੀ ਵਾਲਾ ਨੇ, ਐਚ ਐਸ ਬੀ ਵਾਲੇ।
ਐਚ ਐਸ ਬੀ ਦਾ, ਐਚ ਐਸ ਬੀ ਦਾ ਸ਼ੇਰ ਸ਼ਾਹ ਮੇਰਾ ਖਿਆਲ ਆ ਉਹਦੇ ਕੋਲ ਵੀ ਬੁੱਲ ਜਿੰਨੇ ਕੁ ਹੈਗੇ ਟੌਪ ਕੁਆਲਿਟੀ ਦੇ ਨੇ ਸਾਰੇ।
ਸਾਰੇ ਟੌਪ ਦੇ ਨੇ ਵੀਰੇ।
ਤੇ ਇੱਥੋਂ ਕਰਾ ਦੀ ਗੈਰੀ ਚੈੱਕ ਕੱਟੀਆਂ, ਸ਼ਕੀਨ ਵੀ ਫੁੱਲ ਆ। ਤੇ ਸਭ ਤੋਂ ਮੇਨ ਗੱਲ ਆ ਜਿਹੜੀ ਮਾਦਰ ਫਾਦਰ ਦੇ ਰਿਕਾਰਡ ਵਾਲੀਆਂ ਨੇ, ਇਹਨਾਂ ਦੇ ਮਾਮਾ ਦਾ ਵੀ ਬਹੁਤ ਚੰਗਾ ਰਿਕਾਰਡ ਆ ਤੇ ਆਪ ਜਿਹੜੇ ਸੀਮਨ ਦੀਆਂ ਨੇ ਉਹ ਵੀ ਚੰਗੇ ਦੀਆਂ ਆ ਗਈਆਂ ਤੇ ਜਿਹੜਾ ਅੱਗੇ ਲੱਗਿਆ ਉਹ ਵੀ ਚੰਗਾ ਸੀਮਨ ਆ। ਆਪਾਂ ਇਹ ਕਹਿ ਸਕਦੇ ਹਾਂ ਵੀ ਲਿਜਾਂਦਿਆਂ ਸਾਰੀ ਨਾ ਤੁਹਾਨੂੰ ਇਹ ਬਣੀ ਬਣਾਈ ਨਸਲ ਮਿਲ ਜੂਗੀ। ਜਿਵੇਂ ਕਈ ਭਰਾ ਕਹਿੰਦੇ ਵੀ ਨਸਲ ਬਣਾਉਣ ਤੇ ਟਾਈਮ ਲੱਗ ਜਾਂਦਾ, ਬਣੀ ਬਣਾਈ ਮਿਲ ਜੂਗੀ, ਪਰ ਕੀਮਤ ਆ ਜਿਹੜੀ ਕੀਮਤ ਬਾਈ ਕਹਿੰਦਾ ਚੋਖੀ ਰਹਿਣੀ ਹੈ ਇਹਨਾਂ ਦੀ। ਸੱਜਣ ਉਹੀ ਫੋਨ ਮਿਲਾਵੇ। ਇਹ ਬਾਈ ਕਹਿੰਦਾ ਜੋੜਾ ਵੀ ਦੇ ਦਾਂਗੇ, ਤਿੰਨੇ ਲੈਣੀਆਂ ਨੇ ਹਨਾ?
ਵੀਰੇ ਕੁਆਲਿਟੀ ਵੀ ਚੰਗੀ ਹੈ ਤੇ ਸੇਵਾ ਵੀ ਚੰਗੀ ਨਾਲ ਤਿਆਰ ਕਰੀਆਂ ਹੋਈਆਂ ਨੇ ਆਪਣੀਆਂ।
ਹਾਂ, ਤਿੰਨੇ ਲੈਣੀਆਂ, ਤਿੰਨੇ ਵੀ ਦੇ ਦਾਂਗੇ ਇਕੱਠੀਆਂ।
ਹਾਂ ਵੀਰੇ, ਆਪਣੇ ਕੋਲ ਜਿਵੇਂ ਮਰਜ਼ੀ ਲੈ ਲਓ।
ਠੀਕ ਹੈ ਗੱਲ। ਇਹ ਆ ਗਈਆਂ ਦੋ ਦੋ ਮਹੀਨਿਆਂ ਦੇ ਗੱਭਣ, ਚੈੱਕ ਪਾਸ, ਦੂਜਾ ਨੰਬਰ, ਤੀਜਾ ਨੰਬਰ ਦੋ ਤਿੰਨ ਦਿਨ ਘੱਟ ਨੇ।
ਉਹ ਤਿੰਨ ਮਹੀਨਿਆਂ ਦੀ ਵੀਰੇ।
ਤੇ ਆਹ ਕੱਟੀ ਬਾਈ ਕਹਿੰਦਾ ਤਿੰਨ ਦੀ ਚੈੱਕ ਪਾਸ ਹੈ, ਚੈੱਕ ਪਾਸ ਤਿੰਨੇ ਕੱਟੀਆਂ ਆ ਗਈਆਂ।
ਹਾਂ ਵੀਰੇ, ਤਿੰਨੇ ਚੈੱਕ ਪਾਸ ਨੇ ਵੀਰੇ।
ਆ ਨੰਬਰ ਬੋਲ ਦਿਓ ਜੀ।
ਪਚਾਨਵੇਂ ਜ਼ੀਰੋ ਤੇਰਾਂ ਵੀਰੇ, ਉੱਨੀ ਚਾਰ ਸੌ ਤੀਹ।
ਹਾਂਜੀ, ਪਚਾਨਵੇਂ ਜ਼ੀਰੋ ਤੇਰਾਂ ਉੱਨੀ ਚਾਰ ਸੌ ਤੀਹ। ਤੇ ਇੱਕ ਗੈਰੀ ਕੈਮਰਾ ਉਧਰਲੇ ਬੰਨੇ ਘੁਮਾ ਦੀ, ਜਿਵੇਂ ਬਾਈ ਦੀਆਂ ਉਹ ਮੱਝਾਂ ਖੜੀਆਂ, ਮੋਟਾ ਮੋਟਾ ਮਾਰਦੀ ਕੈਮਰਾ।
ਇੱਧਰ
ਤੇ ਦੋ ਚਾਰ ਕੱਟੀਆਂ ਇੱਧਰਲੇ ਬੰਨੇ ਖੜੀਆਂ, ਇੰਨਾ ਤੇ ਵੀ ਮਾਰਦੀ, ਪਰ ਇਹ ਬਕਾਊ ਨਹੀਂ ਹੈਗੀਆਂ ਹਾਲ ਫਿਲਹਾਲ। ਇਹ ਕਿਹੜੇ ਕਿਹੜੇ ਟੀਕੇ ਦੀਆਂ ਆ ਗਈਆਂ?
ਵੀਰੇ ਇਹ ਦੋਨੇ ਐਚ ਐਲ ਡੀ ਬੀ ਦੇ ਨੇ ਵੀਰੇ।
ਸਰਕਾਰੀ ਦੀਆਂ।
ਹਾਂ ਵੀਰੇ।
ਠੀਕ ਹੈ। ਇਹਨਾਂ ਦੇ ਮਾਮਾ ਦੁੱਧ ਕਿੰਨਾ ਗਾ?
ਇਹਦੀ ਮਾਂ ਦਾ ਵੀਰੇ ਦੋ ਦੰਦ ਦਾ ਸੋਲਾਂ ਕਿਲੋ ਦੁੱਧ ਸੀਗਾ, ਉਹਦਾ ਦੂਜੇ ਸੂਏ ਚ ਇੱਕੀ ਕਿਲੋ ਦੁੱਧ ਵੀਰੇ।
ਠੀਕ ਆ। ਦੂਜੇ ਸੂਏ ਇੱਕੀ ਕਿੱਲੋ।
ਹਾਂ ਵੀਰੇ, ਠੀਕ ਆ, ਉਹਦੇ ਵੀ ਲਵਾਤਾ ਵੀਰੇ ਆਪਾਂ।
ਠੀਕ ਹੈ, ਉਹ ਤਾਂ ਨਹੀਂ ਵੇਚਣੀ ਜੀ?
ਨਾ ਵੀਰੇ,
ਠੀਕ ਹੈ ਗੱਲ। ਹਾਲ ਫਿਲਹਾਲ ਇੱਧਰ ਘੁਮਾ ਦੀ ਕੈਮਰਾ।
ਉਹ ਇਹ ਚੈੱਕ ਨਹੀਂ ਹੋਈ ਹੈਗੀ ਵੀਰੇ।
ਠੀਕ ਹੈ। ਹਾਲ ਫਿਲਹਾਲ ਬਾਈ ਕਹਿੰਦਾ ਤਿੰਨ ਕੱਟੀਆਂ ਫੋਰ ਸੇਲ ਨੇ, ਇਹਨਾਂ ਵਾਸਤੇ ਬਾਈ ਨਾਲ ਸੰਪਰਕ ਕਰ ਲਿਓ। ਪਿੰਡ ਧੰਦੀਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਧੰਨਵਾਦ ਜੀ।